ਪ੍ਰੀਤ, ਜੇ ਤੈਨੂੰ ਮੇਰੀ ਗੱਲ ਦਾ ਗੁੱਸਾ ਨਾ ਲੱਗੇ ਤਾਂ ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਏਦਾਂ ਦੀ ਕਿਹੜੀ ਗੱਲ ਹੈ ਜਿਹੜੀ ਗੱਲ ਤੋਂ ਮੈਨੂੰ ਗੁੱਸਾ ਲੱਗੂ?
ਅਗਲੇ ਮਹੀਨੇ ਤੋਂ ਨਾ ਮੈਂ ਜਿੱਥੇ ਤੈਨੂੰ ਘਰ ਦੇ ਖਰਚੇ ਵਾਸਤੇ 20,000 ਰੁਪਏ ਦਿੰਦਾ ਸੀ, ਤਾਂ ਮੈਂ 10,000 ਰੁਪਏ ਦਿਆ ਕਰੂੰਗਾ।
ਸਨੀ, ਤੁਹਾਨੂੰ ਪਤਾ ਵੀ ਹੈ, ਕੀ ਬੋਲੀ ਜਾਂਦੇ ਹੋ? ਬਾਹਰ ਜਾ ਕੇ ਇੱਕ ਮਹੀਨੇ ਦਾ ਰਾਸ਼ਨ ਲੈ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿੰਨੀ ਮਹਿੰਗਾਈ ਹੈ। ਘਰ ਦੇ ਸੌ ਖਰਚੇ ਹੁੰਦੇ ਆ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਤੋਂ ਸਿਲੰਡਰ ਦਾ ਖਰਚਾ, ਅਨੂ ਦੀ ਪੜ੍ਹਾਈ, ਕਿੱਦਾਂ ਮੈਨੇਜ ਕਰੂੰਗੀ ਮੈਂ ਇਹ ਸਭ?
ਪ੍ਰੀਤ, ਸਮਝ ਜਾ ਯਾਰ, ਮਜਬੂਰੀ ਆ ਮੇਰੀ।
ਅੱਛਾ, ਮਜਬੂਰੀ। ਇਹੋ ਜਿਹੀ ਕਿਹੜੀ ਮਜਬੂਰੀ ਹੈ ਜੋ ਤੁਸੀਂ ਮੈਨੂੰ ਨਹੀਂ ਦੱਸ ਸਕਦੇ? ਦੱਸੋ ਮੈਨੂੰ ਵੀ।
ਪ੍ਰੀਤ, ਤੈਨੂੰ ਤਾਂ ਪਤਾ ਹੀ ਆ, ਪਿੰਡ ਦੇ ਵਿੱਚ ਨਾ ਮੰਮੀ ਇਕੱਲੀ ਰਹਿੰਦੀ ਆ ਘਰੇ। ਪਹਿਲਾਂ ਤਾਂ ਉਹ ਆਪ ਹੀ ਕੰਮ ਕਰ ਲੈਂਦੀ ਸੀ, ਪਰ ਹੁਣ ਤੈਨੂੰ ਪਤਾ ਉਹਦੀ ਉਮਰ ਵੀ ਜ਼ਿਆਦਾ ਹੋ ਗਈ ਹੈ, ਉਹਦੇ ਤੋਂ ਕੰਮ ਨਹੀਂ ਹੁੰਦਾ। ਮੈਂ ਸੋਚਦਾ ਸੀਗਾ ਵੀ ਉਹਦੇ ਵਾਸਤੇ ਨਾ ਕੋਈ ਕੰਮ ਵਾਲੀ ਰੱਖ ਦਵਾਂ। ਇੱਕ ਨਾਲ ਗੱਲ ਹੋਈ ਸੀਗੀ ਮੇਰੀ, ਉਹਨੇ ਮਹੀਨੇ ਦਾ 10,000 ਰੁਪਇਆ ਮੰਗਿਆ ਮੇਰੇ ਤੋਂ।
ਮੰਮੀ ਦੀ ਸੇਵਾ ਵਾਸਤੇ ਹੁਣ ਤੁਸੀਂ ਅੱਡ ਤੋਂ ਪੈਸੇ ਲਾਓਗੇ, ਉਹ ਵੀ ਘਰ ਦੇ ਖਰਚੇ ਵਿੱਚੋਂ ਕੱਢ ਕੇ?
ਪ੍ਰੀਤ ਯਾਰ, ਮੇਰੀ ਮਾਂ ਆ ਉਹ, ਮੇਰੀ ਜ਼ਿੰਮੇਵਾਰੀ ਆ ਉਹ, ਤੇ ਮੈਨੂੰ ਸਾਰਾ ਕੁਝ ਕਰਨਾ ਹੀ ਪੈਣਾ। ਤੈਨੂੰ ਤਾਂ ਪਤਾ ਹੀ ਆ ਮੇਰੀ ਸੈਲਰੀ ਕਿੰਨੀ ਕੁ ਆ। ਮੈਂ ਆਪਦੇ ਘਰ ਦੀ EMI ਘੱਟ ਕਰਾਂ ਜਾਂ ਪੈਟਰੋਲ ਦਾ ਖਰਚਾ ਘੱਟ ਕਰਾਂ? ਜਦੋਂ ਮੈਂ ਆਫਿਸ ਜਾਂਦਾ ਨਾ, ਘਰੋਂ ਰੋਟੀ ਖਾ ਕੇ ਜਾਂਦਾ ਤੇ ਘਰੇ ਆ ਕੇ ਵਾਪਸ ਖਾਂਦਾ। ਮੈਂ ਬਾਹਰ ਕੁਛ ਨਹੀਂ ਖਾਂਦਾ ਤੇ ਨਾ ਮੇਰਾ ਕੋਈ ਬਾਹਰ ਐਕਸਟਰਾ ਖਰਚਾ ਹੈਗਾ।
ਫਿਰ ਮੰਮੀ ਦੀ ਦੇਖਭਾਲ ਵਾਸਤੇ ਅੱਡ ਤੋਂ ਪੈਸੇ ਕਿਉਂ ਖਰਚ ਕਰਨੇ ਆ?
ਕੀ ਮਤਲਬ? ਮੈਂ ਕੁਝ ਸਮਝਿਆ ਨਹੀਂ।
ਕੀ ਨਹੀਂ ਸਮਝੇ ਤੁਸੀਂ? ਉਹ ਮੇਰੀ ਵੀ ਮਾਂ ਆ, ਆਪਣੇ ਬੱਚਿਆਂ ਦੀ ਦਾਦੀ ਆ ਉਹ। ਉਹਨਾਂ ਨੂੰ ਸਾਂਭਣ ਵਾਸਤੇ ਆਪਾਂ ਕਿਸੇ ਹੋਰ ਨੂੰ ਕਿਉਂ ਕਵਾਂਗੇ? ਆਪਾਂ ਸਾਂਭਾਂਗੇ, ਆਪਣਾ ਵੀ ਫਰਜ਼ ਬਣਦਾ ਆ।
ਪ੍ਰੀਤ, ਮੈਂ ਤਾਂ ਤੈਨੂੰ ਜਾਣ ਕੇ ਨਹੀਂ ਕਿਹਾ। ਮੈਨੂੰ ਆਏਂ ਸੀਗਾ ਜੇ ਮੈਂ ਤੈਨੂੰ ਕਹੂੰਗਾ ਨਾ ਤਾਂ ਤੂੰ ਮੇਰੇ ਤੇ ਗੁੱਸਾ ਕਰੇਂਗੀ ਵੀ ਮੈਂ ਬੱਚਿਆਂ ਨੂੰ ਸੰਭਾਲਾਂ, ਘਰ ਨੂੰ ਸੰਭਾਲਾਂ ਕਿ ਤੇਰੀ ਮਾਂ ਨੂੰ ਸੰਭਾਲਾਂ। ਵੈਸੇ ਵੀ 2 BHK flat ਆ ਆਪਣਾ, ਇੱਕ ਰੂਮ ਦੇ ਵਿੱਚ ਤਾਂ ਬੱਚੇ ਪੈ ਜਾਂਦੇ ਆ ਤੇ ਦੂਸਰੇ ਰੂਮ ਦੇ ਵਿੱਚ ਆਪਾਂ ਹੁੰਦੇ ਆ। ਤੇ ਫਿਰ ਮੰਮੀ ਕਿੱਥੇ ਐਡਜਸਟਮੈਂਟ ਕਰਨਗੇ?
ਸਨੀ, ਤੁਸੀਂ ਨਾ ਟੈਨਸ਼ਨ ਨਾ ਲਓ, ਜਦੋਂ ਮੰਮੀ ਆਉਣਗੇ ਤੇ ਉਹ ਬੱਚਿਆਂ ਨਾਲ ਪੈ ਜਾਣਗੇ। ਆਪਣਾ ਕੀ ਹੈ, ਆਪਾਂ ਕਿਤੇ ਵੀ ਸੈਟਿੰਗ ਕਰ ਲਾਂਗੇ।
ਦੇਖ ਪ੍ਰੀਤ, ਮੈਂ ਤੇਰੇ ਤੇ ਕੋਈ ਪ੍ਰੈਸ਼ਰ ਨਹੀਂ ਪਾ ਰਿਹਾ। ਵੈਸੇ ਵੀ ਮੰਮੀ ਨੂੰ ਨਾ ਪਿੰਡ ਦੇ ਵਿੱਚ ਰਹਿਣਾ ਪਸੰਦ ਆ ਤੇ ਉਹ ਉੱਥੇ ਰਹਿ ਲੂਗੀ, ਕੋਈ ਚੱਕਰ ਨਹੀਂ।
ਇਹਦੇ ਵਿੱਚ ਪ੍ਰੈਸ਼ਰ ਵਾਲੀ ਕਿਹੜੀ ਗੱਲ ਹੈ? ਤੁਹਾਡੇ ਮੰਮੀ ਉਹ ਮੇਰੇ ਮੰਮੀ ਆ, ਆਪਾਂ ਉਹਨਾਂ ਨੂੰ ਰਲ ਕੇ ਸੰਭਾਲਾਂਗੇ।
ਪ੍ਰੀਤ ਯਾਰ, 10,000 ਰੁਪਏ ਦੀ ਤਾਂ ਗੱਲ ਆ ਸਾਰੀ।
ਸਨੀ, ਗੱਲ ਪੈਸਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਫਰਜ਼ ਦੀ, ਤੇ ਆਪਣਾ ਫਰਜ਼ ਬਣਦਾ ਆ ਵੀ ਆਪਾਂ ਉਹਨਾਂ ਨੂੰ ਸੰਭਾਲਣਾ। ਨਾਲੇ ਆਪਾਂ ਅਨੂ ਨੂੰ ਕੀ ਸਿੱਖਿਆ ਦੇਵਾਂਗੇ ਜਦੋਂ ਮਾਂ-ਬਾਪ ਬੁੱਢੇ ਹੋ ਜਾਂਦੇ ਆ ਤੇ ਉਹਨਾਂ ਨੂੰ ਕੋਈ ਹੋਰ ਸੰਭਾਲੇ? ਮੇਰਾ ਵੀ ਦਿਲ ਕਰਦਾ ਕਿ ਆਪਣੀ ਅਨੂ ਦਾਦੀ ਨਾਲ ਖੇਡੇ ਤੇ ਉਹਨਾਂ ਦੀਆਂ ਲੋਰੀਆਂ ਸੁਣ ਕੇ ਸੋਵੇ। ਨਾਲੇ ਨਾ ਮੰਮੀ ਦੇ ਦਿਲ 'ਚ ਵੀ ਬਹੁਤ ਅਰਮਾਨ ਹੋਣਗੇ ਕਿ ਮੈਂ ਆਪਣੇ ਪੋਤੇ-ਪੋਤੀਆਂ ਨਾਲ ਖੇਡਾਂ। ਆਹ ਗੁਰਦੁਆਰੇ, ਮੰਦਰ, ਮਸਜਿਦਾਂ ਦੇ ਵਿੱਚ ਮੱਥਾ ਟੇਕਣ ਨਾਲ ਰੱਬ ਨਹੀਂ ਮਿਲਦਾ। ਜਦੋਂ ਆਪਾਂ ਬਜ਼ੁਰਗ ਮਾਂ-ਪਿਓ ਨੂੰ ਸਾਂਭਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ, ਤਾਂ ਸਮਝ ਲਓ ਆਪਾਂ ਨੂੰ ਰੱਬ ਮਿਲ ਗਿਆ।
ਹਾਂ ਯਾਰ ਪ੍ਰੀਤੋ, ਮੈਂ ਤਾਂ ਬਹੁਤ ਕਿਸਮਤ ਵਾਲਾ ਜਿਹਨੂੰ ਤੇਰੇ ਵਰਗੀ ਵਾਈਫ ਮਿਲੇਗਾ।
ਮੰਮੀ, ਤੁਸੀਂ ਕਿੰਨਾ ਕੁ ਟਾਈਮ ਗੱਲਾਂ ਕਰੀ ਜਾਓਗੇ? ਮੈਨੂੰ ਆਹ ਦੱਸੋ ਕਿ ਤੁਸੀਂ ਦਾਦੀ ਨੂੰ ਕਦੋਂ ਲੈ ਕੇ ਆਓਗੇ?
ਕੋਈ ਨਾ ਪੁੱਤ, ਆਪਾਂ ਦਾਦੀ ਕੋਲੇ ਕੱਲ੍ਹ ਹੀ ਚੱਲਦੇ ਆਂ। ਜੇ ਇੱਥੇ ਦਾਦੀ ਦਾ ਦਿਲ ਨਾ ਲੱਗਿਆ ਤੇ ਆਪਾਂ ਦਾਦੀ ਕੋਲੇ ਪਿੰਡ ਚੱਲਾਂਗੇ।
ਮੰਮੀ, ਮੇਰਾ ਨਾ ਦਾਦੀ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਹੈ। ਮੈਂ ਤਾਂ ਡਰ ਦੇ ਮਾਰੇ ਬੋਲੀ ਹੀ ਨਹੀਂ ਕਿ ਤੁਸੀਂ ਮੈਨੂੰ ਬੋਲੋਗੇ।
ਚੰਗਾ ਪੁੱਤ, ਆਪਾਂ ਨਾ ਸਵੇਰੇ ਹੀ ਚੱਲਦੇ ਆਂ, ਤੂੰ ਟਾਈਮ ਨਾਲ ਤਿਆਰ ਹੋ ਜਾਈਂ।
ਠੀਕ ਹੈ ਮੰਮੀ।